ਵੱਡਿਆਂ 'ਚ ਜਿੱਤ ਕੇ ਆਇਆ, ਹਰਾ ਕੇ ਆਇਆ, ਕਹਿੰਦੇ ਵੀ ਹਰਿਆਣੇ ਦੇ ਟੌਪ ਤੋਂ ਟੌਪ ਝੋਟਿਆਂ ਨੂੰ। ਸਤਿ ਸ਼੍ਰੀ ਅਕਾਲ ਜੀ, ਕਿਸਾਨ ਪਸ਼ੂ ਪਾਲਕ ਤੇ ਤੁਹਾਡਾ ਸਵਾਗਤ ਹੈ। ਲੈ ਸੱਜਣੋ, ਫਿਰ ਅੱਜ ਦੀ ਵੀਡੀਓ ਨਾ ਆਪਾਂ ਬਣਾਉਣ ਪਹੁੰਚੇ ਆ, ਕਹਿੰਦੇ ਵੀ ਆਪਣੇ ਨਾਨਕਾ ਪਿੰਡੀ ਪਹੁੰਚੇ ਹੋਏ ਆ। ਮਾਮੇ ਨੇ ਆਪਣੇ ਸਾਰੇ ਜਿੰਨੇ ਵੀਡੀਓ 'ਚ ਖੜੇ ਨੇ। ਪਿੰਡ ਹੈਗਾ ਚੀਮਾ ਮੰਡੀ, ਤਹਿਸੀਲ ਹੈਗੀ ਆ ਸੁਨਾਮ ਤੇ ਜ਼ਿਲ੍ਹਾ ਹੈਗਾ ਸੱਜਣੋ ਸੰਗਰੂਰ। ਕਿਉਂਕਿ ਘਰੇਲੂ ਸੱਜਣ ਨੇ, ਕੋਈ ਜੇ ਗੱਲਬਾਤ ਕਰ ਲਾਂ ਵੀ ਪਹਿਲਾਂ ਬਾਈ ਵਰਗਿਆਂ ਦਾ ਵੀ ਕੰਮ ਆ ਜਿਹੜਾ ਕੋਈ ਬਰੀਡਿੰਗ ਤੇ ਆਪਾਂ ਇਹ ਨਹੀਂ ਕਹਿ ਸਕਦੇ ਵੀ ਬਾਹਲੇ ਸਾਲਾਂ ਦੇ ਕੰਮ ਕਰਦੇ ਆ, ਕਿਉਂਕਿ ਝੋਟਾ ਐ ਮੰਨ ਲਓ ਵੀ ਜਮਾਂ ਦੇਸੀ ਬੰਦੇ ਲਾ ਲਓ, ਘਰੇਲੂ ਬੰਦੇ। ਇਹਨਾਂ ਦੇ ਝੋਟੇ ਨੇ B F A Dhanaula ਮੇਲੇ ਤੋਂ ਅਡਲਟ ਕੈਟਾਗਰੀ ਚੋਂ ਪਹਿਲਾ ਨੰਬਰ ਚੱਕਿਆ, ਜਿਹੜਾ ਝੋਟਾ ਹੁਣ ਤੁਸੀਂ ਵੀਡੀਓ 'ਚ ਦੇਖ ਰਹੇ ਹੋ। ਵੱਡੇ ਕੱਟਿਆਂ 'ਚ ਜਿੱਤਿਆ, ਮਤਲਬ ਕਿ ਜਿਹੜੇ ਦੰਦ ਪੂਰੇ ਕਰ ਜਾਂਦੇ ਨੇ, ਜੇ ਤੁਹਾਨੂੰ ਮੈਂ ਪੰਜਾਬੀ 'ਚ ਦੱਸਾਂ। ਤੋਰੀ ਬਾਈ ਇਹਨੂੰ ਇੱਕ ਵਾਰੀ ਮਾੜਾ ਜਿਹਾ।
ਆਇਆ ਤੂੰ
ਵੱਡਿਆਂ 'ਚ ਜਿੱਤ ਕੇ ਆਇਆ, ਹਰਾ ਕੇ ਆਇਆ, ਕਹਿੰਦੇ ਵੀ ਹਰਿਆਣੇ ਦੇ ਟੌਪ ਤੋਂ ਟੌਪ ਝੋਟਿਆਂ ਨੂੰ। ਮੈਨੂੰ ਇਹ ਭੁਲੇਖਾ ਦੀ ਜਦੋਂ ਮਾਮੇ ਦਾ ਫੋਨ ਆਇਆ, ਕਹਿੰਦਾ ਵੀ ਵੀਡੀਓ ਬਣਾਉਣੀ ਆ, ਮੈਂ ਕਿਹਾ ਕਿਤੇ ਚੱਲ ਦੋ ਦੰਦ ਚਾਰ ਦੰਦ ਕੱਟਿਆਂ 'ਚ ਜਿੱਤਿਆ ਹੋਊ, ਪਰ ਜਦੋਂ ਬਾਈ ਹੋਰਾਂ ਕੋਲੇ ਆ ਕੇ ਦੇਖਿਆ, ਬਾਈ ਕਹਿੰਦਾ ਇਹ ਜਿੱਤਿਆ ਅਡਲਟ ਕੈਟਾਗਰੀ 'ਚ।
ਚੱਲ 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 ਚੱਲ।
ਅਡਲਟ 'ਚ ਜਿੱਤਣਾ ਕਹਿੰਦੇ ਵੀ ਖਾਲਾ ਜੀ ਵਾਲਾ ਬਾੜਾ ਨਹੀਂ ਹੁੰਦਾ। ਉੱਥੇ ਪਹੁੰਚਦੇ ਨੇ ਆਲ ਇੰਡੀਆ ਦੇ ਝੋਟੇ, ਆਲ ਇੰਡੀਆ ਦੇ ਸਾਰੇ ਝੋਟਿਆਂ ਨੂੰ ਪਛਾੜ ਕੇ ਝੋਟੇ ਨੇ ਪਹਿਲਾ ਨੰਬਰ ਪ੍ਰਾਪਤ ਕਰਿਆ। ਤੇ ਬਾਕੀ ਗੱਲਬਾਤ ਤੁਹਾਡੀ ਬਾਈ ਹੋਰਾਂ ਨਾਲ ਕਰਾ ਦਾਂਗੇ, ਮੋੜ ਲਿਓ ਜੀ ਐਨੂੰ, ਗੱਲਬਾਤ ਕਰਾਵਾਂਗੇ, ਐਡਰੈਸ ਪੁੱਛਾਂਗੇ ਤੇ ਬਾਕੀ ਡਿਟੇਲ ਪੁੱਛਾਂਗੇ ਵੀ ਇਹਦੇ ਸੀਮਨ ਤਿਆਰ ਨੇ ਜਾਂ ਇਹਦੀ ਮਾਂ ਦਾ ਕੀ ਰਿਕਾਰਡ ਆ, ਇਹਦੇ ਬਾਪ ਦਾ ਕੀ ਰਿਕਾਰਡ ਆ, ਸਾਰੀ ਜਾਣਕਾਰੀ ਲੈ ਲਾਂਗੇ।
ਆਇਆ।
ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ। ਹੋਰ ਨਾਮ ਹਰਬੰਸ ਸਿੰਘ।
ਹਾਂਜੀ, ਨਾਮ ਦੱਸ ਦਿਓ ਜੀ। ਆ ਜਾਓ ਬਾਈ ਨਾਲ ਨੂੰ ਆ ਜਾ ਤੂੰ ਵੀ।
ਹਾਂਜੀ
ਨਾਮ ਹਰਬੰਸ ਸਿੰਘ, ਪਿੰਡ ਕਿਹੜਾ ਜੀ?
ਹਾਂ ਜੀ, ਪਿੰਡ ਚੀਮਾ ਜੀ।
ਪਿੰਡ ਚੀਮਾ ਮੰਡੀ। ਇਹਦੀ ਉਮਰ ਕਿੰਨੀ ਹੋ ਗਈ ਬਾਈ?
ਹਾਂ, ਇਹਦੀ ਉਮਰ ਸਵਾ ਪੰਜ ਸਾਲ ਦੀ ਹੋਈ।
ਸਵਾ ਪੰਜ ਦੀ।
ਹਾਂ
ਅਡਲਟ ਕੈਟਾਗਰੀ ਚ ਪਾਇਆ ਹਨਾ?
ਹਾਂ ਹਾਂ।
ਪਹਿਲਾਂ ਵੀ ਪਾਇਆ ਕਦੇ ਮੇਲੇ?
ਨਹੀਂ, ਪਹਿਲਾਂ ਪਿਛਲੀ ਵਾਰ ਪਾਇਆ ਸੀ ਪਿਛਲੇ ਸਾਲ, ਉਦੋਂ ਆਇਆ ਸੀ ਪੰਜਵੇਂ ਨੰਬਰ ਤੇ।
ਉਦੋਂ ਦੰਦਾਂ ਚ ਪਾਇਆ ਸੀ ਕਿ ਕਿਵੇਂ?
ਨਾ ਨਾ, ਵੱਡਿਆਂ 'ਚ ਹੀ ਪਾਏ ਤੇ ਉਦੋਂ ਵੀ।
ਵੱਡਿਆਂ 'ਚ।
ਹਾਂ ਹਾਂ, ਪਿਛਲੀ ਵਾਰੀ ਥੋੜਾ ਜ਼ਿਆਦਾ ਲਿੱਸਾ ਸੀਗਾ ਉਦੋਂ, ਆਇਆ ਨਹੀਂ ਫਿਰ ਉਦੋਂ।
ਐਤਕੀ ਪਹਿਲਾ ਨੰਬਰ। ਠੀਕ ਹੈ ਗੱਲ, ਠੀਕ ਹੈ ਜੀ।
ਹਾਂ,
ਇਹਦੀ ਮਾਂ ਦਾ ਕੀ ਰਿਕਾਰਡ ਰਿਹਾ ਦੁੱਧ ਦਾ ਬਾਈ?
ਇਹ ਪਹਿਲਾਂ ਨੇ ਕੱਢਿਆ ਸੋਲਾਂ ਲੀਟਰ ਜੀ ਉਹਨੇ।
ਸੋਲਾਂ ਲੀਟਰ।
ਹਾਂ,
ਉਸ ਤੋਂ ਬਾਅਦ ਆਪਾਂ ਸੇਲ ਕਰਤੀ ਜਾਂ ਆਪਣੇ ਕੋਲ ਹੈਗੀ ਹੈ?
ਨਹੀਂ ਉਹ ਸੇਲ ਕਰਤੀ ਦੂਜੇ ਸੂਏ, ਫਿਰ ਆਪਾਂ ਇਹ ਲੈਤਾ ਦੀਆ ਬੱਚਾ।
ਠੀਕ ਹੈ ਜੀ।
ਹਾਂ
ਦੂਜੇ ਸੂਏ ਬੱਚਾ ਲੈ ਕੇ ਉਦੋਂ ਬਾਅਦ ਆਪਾਂ ਨੇ ਸੇਲ ਕਰਤੀ।
ਹਾਂ ਜੀ ਹਾਂ, ਤੀਜੇ ਸੂਏ ਚੋਂ ਸੇਲ ਕਰਤੀ ਜੀ, ਥੋੜਾ ਜਿਹਾ ਥਣ ਖਰਾਬ ਹੋ ਗਿਆ ਦੀ ਮੱਝ ਦਾ।
ਠੀਕ ਹੈ ਜੀ, ਠੀਕ ਹੈ ਜੀ।
ਹਾਂ
ਨਹੀਂ ਦੁੱਧ ਮੇਰਾ ਖਿਆਲ ਆ ਵੀ ਤੀਜੇ ਸੂਏ ਕਰ ਪਾਤਾ ਦੀ ਬਾਈ ਬਾਈ ਇੱਕੀ ਬਾਈ ਡੇਢ ਗੀੜ।
ਹਾਂ ਜੀ, ਜਿਹੜੇ ਵਿੱਚ ਦੁੱਧ ਲੈਣ ਵਾਲੇ ਨੇ ਉਹਦਾ ਬੰਦੇ ਤੁਹਾਨੂੰ ਪਤਾ ਹੀ ਲਈ ਲੈਂਦੇ ਨੇ ਕਿ ਜਿਹੜੇ ਆਪਾਂ ਆਮ ਆ ਕੇ, ਜਾਣੀ ਕਿ ਪਹਿਲਾਂ ਦੀ ਸੋਲਾਂ ਲੀਟਰ ਲੈਤਾ ਆਪਾਂ, ਵੱਧ ਕਹੀ ਉਹ ਗੱਲ ਗਲਤ ਆ।
ਠੀਕ ਹੈ, ਠੀਕ ਹੈ ਜੀ, ਠੀਕ ਹੈ ਜੀ।
ਹਾਂ ਹਾਂ ਜੀ, ਬਹੁਤ ਬਹੁਤ ਇੱਕ ਨੰਬਰ।
ਕੁਆਲਿਟੀ ਕਬੂਲਟੀ ਉਹਦੀ ਟੌਪ ਤੇ ਹੋਣੀ ਹੈ ਨਾ, ਜਿਹੜੀ ਸੋਲਾਂ ਲੀਟਰ ਕੱਢਦੀ ਹੈ।
ਹਾਂ ਜੀ, ਕੁਆਲਿਟੀ ਦੀ।
ਇਹਦੀ ਉਮਰ ਹੋ ਗਈ ਸਵਾ ਪੰਜਾਂ ਸਾਲਾਂ ਦੀ। ਇਹਦਾ ਬਾਈ ਫਾਦਰ ਕਿਹੜਾ ਗਾ?
ਹਾਂ ਜੀ, ਇਹ ਖਲੀ ਦਾ ਬੱਚਾ ਹੈਗਾ ਜੀ ਆਪਣਾ ਸੰਘ ਵਾਲੇ ਦਾ।
ਖਲੀ ਦਾ।
ਹਾਂ ਜੀ।
ਠੀਕ ਹੈ ਜੀ। ਖਲੀ ਮੇਰਾ ਖਿਆਲ ਹੈ ਵੀ ਜਿਹੜਾ ਅਰਜਨ ਵਾਲਿਆਂ ਦੇ ਘਰੋਂ ਆਇਆ ਹੋਇਆ, ਅਰਜਨ ਕੁੰਗੜਾ ਵਾਲਿਆਂ ਨੇ ਉਹ।
ਹਾਂ, ਅਰਜਨ ਕੁੰਗੜ ਦਾ ਬੱਚਾ ਹੈਗਾ ਜੀ। ਹਾਂ
ਹਾਂਜੀ ਹਾਂਜੀ।
ਇਹ ਅਰਜਨ ਦਾ ਭਾਈ ਆ ਗਈ।
ਹਾਂ, ਇਹ ਅਰਜਨ ਦਾ ਬਾਈ ਹੋਰੀ ਕਹਿੰਦੇ ਭਾਈ ਆ ਗਿਆ, ਜਿਹੜੀ ਖਲੀ ਵਾਲੀ ਲਾਈਨ ਚੱਲੀ ਆਉਂਦੀ ਆ ਤੇ ਅਰਜਨ ਕੁੰਗੜ ਵਾਲੀ ਤੇ ਗੋਪੀ ਬੰਨ ਵਾਲੀ, ਮੇਰਾ ਖਿਆਲ ਇੱਕ ਦੋ ਝੋਟੇ ਇਸ ਲਾਈਨ ਦੇ ਬਾਈ ਹੋਰ ਨੇ ਹਨਾ।
ਹਾਂ, ਹੈਗੇ ਨੇ ਹੋਰ ਵੀ। ਹਾਂ,
ਇਹਦੀ ਕੱਟੀ ਤਾਂ ਨਹੀਂ ਆਈ ਕੋਈ ਦੁੱਧ ਤੇ?
ਕੱਟੀ ਦੀ ਹਜੇ ਡੇਢ ਕੁ ਸਾਲ ਦੀ ਆ ਤੇ ਸਾਢੇ ਤਿੰਨ ਸਾਲ ਬਾਅਦ ਆਪਾਂ ਨੇ ਛੱਡਿਆ ਇਹ।
ਠੀਕ ਹੈ ਜੀ, ਠੀਕ ਹੈ ਜੀ।
ਹਾਂ, ਨਹੀਂ ਹਜੇ ਕਰਵਾਵਾਂਗੇ ਬਸ ਆਹ ਥੋੜੇ ਦਿਨਾਂ 'ਚ ਹੀ ਕੁਛ।
ਟੀਕੇ ਇਹਦੇ ਹੈਗੇ ਤਿਆਰ ਆਪਣੇ ਕੋਲ?
ਪੰਜ
ਠੀਕ ਹੈ ਜੀ,
ਹਾਂ
ਚਾਰ ਦਿਨਾਂ 'ਚ ਤਿਆਰ ਹੋ ਜਾਣਗੇ।
ਠੀਕ ਹੈ ਜੀ।
ਹਾਂ
ਟੀਕੇ ਬਾਈ ਕਹਿੰਦਾ ਆਪਾਂ ਕਰਵਾ ਦਾਂਗੇ ਪੰਜਾਂ ਸੱਤਾਂ ਦਿਨਾਂ 'ਚ ਤਿਆਰ, ਕਿਉਂਕਿ ਚੰਗੀ ਬਰੀਡ ਹੈ, ਚੰਗੀ ਕੁਆਲਿਟੀ ਆ। ਜੇ ਮੈਂ ਗੱਲ ਕਰ ਲਾਂ ਵੀ ਸਾਡੇ ਏਰੀਆ ਨੂੰ ਚੰਗੀ ਕੁਆਲਿਟੀ ਦੀ ਬਈ ਜ਼ਰੂਰਤ ਵੀ ਹੈ ਹਨਾ, ਨੇੜ ਤੇੜ ਪਿੰਡਾਂ 'ਚ ਟੀਕੇ ਕਰਾਉਣ ਦਾ ਇਹ ਫਾਇਦਾ ਹੋ ਜਾਂਦਾ ਵੀ ਜਿਵੇਂ ਆਪਾਂ ਛੱਡ ਤਾਂ ਜਿਵੇਂ ਦਿਹਾੜੀ 'ਚ ਦੋ ਤਿੰਨ ਮੈਸਾਂ ਹੀ ਦੇਵਾਂਗੇ ਬਾਈ, ਉਹਨੇ ਤਿੰਨ ਜੰਪਾਂ ਦੇ ਟੀਕੇ ਮੇਰਾ ਖਿਆਲ ਆ ਇਹ ਕਾਫੀ ਗਿਣਤੀ 'ਚ ਤਿਆਰ ਹੋ ਜਾਣਗੇ।
ਹਾਂ ਜੀ ਹਾਂ, ਹਾਂ ਜੀ, ਬਹੁਤ ਜ਼ਿਆਦਾ ਹੋ ਜਾਂਦੇ ਨੇ। ਹਾਂ ਜੀ ਹਾਂ ਜੀ ਹਾਂ, ਬਸ ਸਾਰੀ ਦੋ ਚਾਰ ਦਿਨਾਂ ਦੇ ਵਿੱਚ ਵਿੱਚ ਆਪਾਂ ਬਣਵਾ ਲੈਣੇ ਟੀਕੇ।
ਚੱਲ ਰਹੀ ਆ ਆਪਣੀ ਗੱਲਬਾਤ ਟੀਕਿਆਂ ਦੀ ਕਿਤੇ? ਠੀਕ ਹੈ ਜੀ। ਉਹਦਾ ਰੇਟ ਕੀ ਰਹੂਗਾ ਜੀ ਫਿਰ
ਹਾਂ ਜੀ, ਉਹ ਰੇਟ ਦੇਖ ਕੇ ਆਪਾਂ ਰੱਖ ਲਵਾਂ, ਕੋਈ ਉਹ ਨਹੀਂ।
ਮੌਕੇ ਤੇ? ਆਮ ਫਾਰਮਰ ਦੀ ਪਹੁੰਚ ਵਾਲਾ ਰੱਖਾਂਗੇ, ਜ਼ਿਆਦੇ ਤਾਂ ਨਹੀਂ ਕਰਦੇ ਕਿਤੇ ਮਾਂ ਕਿਤੇ ਐ ਹੋ ਜੇ ਵੀ ਚੈਂਪੀਅਨ ਬਣ ਗਿਆ, ਦੋ ਕਈ ਲੱਖ ਰੁਪਈਆ ਆਪਾਂ ਹੁਣੇ ਕਮਾ ਲਈਏ।
ਹਾਂ ਹਾਂ ਜੀ ਹਾਂ, ਨਾ ਨਾ ਬਿਲਕੁਲ ਜਾਇਜ਼ ਨਹੀਂ ਕਰਦੇ ਆਪਾਂ, ਬਿਲਕੁਲ ਬਸ ਆਪਾਂ ਜਾਇਜ਼ ਹੀ ਰੱਖਾਂਗੇ। ਹਾਂ
ਬਿਲਕੁਲ ਨਜਾਇਜ਼ ਨਹੀਂ ਕਰਦੇ ਵੀ ਜਾਇਜ਼ ਕਰਾਂਗੇ।
ਠੀਕ,
ਹਾਂ
ਜੈ ਜੈ।
ਆਮ ਫਾਰਮਰਾਂ ਦੀ ਪਹੁੰਚ ਵਾਲਾ, ਜਿਵੇਂ ਆਪਣਾ ਕੋਈ ਨਾਰਮਲ ਬੰਦਾ ਵੀ ਲਵਾ ਲੇ, ਕਹਿਣ ਦਾ ਭਾਵ।
ਹਾਂ ਹਾਂ ਹਾਂ, ਤਾਂ ਕਿ ਹਾਂ ਹਰੇਕ ਬੰਦਾ ਲਿਜਾ ਸਕੇ ਆਪਾਂ ਨੂੰ। ਕੋਈ ਬੰਦਾ ਕਈ ਵਾਰੀ ਕੋਈ ਬਾਤੇ ਰੁਪਈਏ ਲਾਉਣਾ, ਕੋਈ ਹੋਰ ਆ, ਜਾਣੀ ਕਿ ਆਪਾਂ ਹਿਸਾਬ ਸਿਰ ਹੀ ਉਹ ਕਰਾਂਗੇ।
ਠੀਕ ਹੈ ਜੀ,
ਬਾਕੀ
ਠੀਕ ਹੈ ਗੱਲ।
ਹਾਂਜੀ ਹਾਂ ਜੀ
ਐਂ ਬੱਚੇ ਤਿਆਰ ਹੋ ਜਾਣਗੇ, ਹੈਂ, ਵੱਡੀ ਗੱਲ ਤਾਂ ਇਹ ਆ।
ਆ ਬੱਚੇ ਅੱਗੇ ਮੇਨ
ਹਾਂ
ਹਾਂ।
ਵਧੀਆ ਤਿਆਰ ਹੋ ਜਾਣਗੇ ਨਾ।
ਹਾਂ ਜੀ,
ਆ ਇੱਕ ਚੰਗਾ ਸਾਨ ਯਾਰ ਨਸਲ ਵੀ ਸੁਧਾਰ ਦਿੰਦਾ ਹੈ, ਬਾਹਲਾ ਟਾਈਮ ਤਾਂ ਲਾਉਂਦਾ ਨਹੀਂ, ਚਾਰਾਂ ਕੁ ਸਾਲਾਂ ਚ ਉਹਦਾ ਰਿਜ਼ਲਟ ਆ ਜਾਂਦਾ ਬਈ ਹਨਾ।
ਆ ਜਾਂਦਾ ਆ ਜਾਂਦਾ ਜੀ, ਬਹੁਤ ਬਹੁਤ ਬਿਲਕੁਲ ਠੀਕ।
ਚਾਰਾਂ ਕੁ ਸਾਲਾਂ ਚ ਉਹਦੇ ਬੱਚੇ ਸੂ ਪੈਂਦੇ ਨੇ। ਤੇ ਮੇਲੇ ਤੇ ਜਾਣ ਦਾ ਫਿਰ ਕਿਵੇਂ ਬਣਿਆ ਸਿਸਟਮ ਆਪਣਾ?
ਇਹ ਦੇਖੋ ਜੀ, ਪਹਿਲਾਂ ਪਿਛਲੇ ਸਾਲ ਗਏ ਤੇ ਐਤਕੀ ਫੇਰ ਸ਼ੌਂਕ ਦੀ ਵੀ ਹਾਂ ਆਪਣਾ ਵੀ ਠੀਕ ਲੱਗਦਾ, ਭੈਣ ਭਾਈ ਵੀ ਕਹਿਣ ਲੱਗ ਗਏ ਵੀ ਤੁਸੀਂ ਲਿਜਾਓ ਇਹਨੂੰ ਲਾਜ਼ਮੀ, ਤਾਂ ਫਿਰ ਅਸੀਂ ਲੈ ਕੇ ਗਏ ਉੱਥੇ।
ਠੀਕ ਹੈ ਜੀ, ਠੀਕ ਹੈ ਗੱਲ।
ਖੈਰ ਚਲੋ ਵਧੀਆ ਐਨ, ਬਹੁਤ ਵਧੀਆ ਜੀ ਕੇ ਨੰਬਰ ਤੇ।
ਨਾ ਜਦੋਂ ਘਰੋਂ ਤੁਰੇ ਤੋਂ ਉਦੋਂ ਐ ਲੱਗਿਆ ਸੀ ਵੀ ਪਹਿਲਾ ਨੰਬਰ ਚੱਕ ਲਾਂਗੇ?
ਨਹੀਂ ਦੇਖੋ ਜੀ, ਉਹ ਤਾਂ ਐ ਲਾਦ ਵੀ ਵਿੱਚ ਇਹਦੇ ਬਰਾਬਰ ਦੇ ਹੋਰ ਵੀ ਬਹੁਤ ਆਉਣਗੇ, ਉੱਥੇ ਜਾ ਕੇ ਲੱਗਦਾ ਨਾ ਆਪਾਂ ਨੂੰ, ਫੇਰ ਹੀ ਪਤਾ ਲੱਗਦਾ ਉੱਥੇ ਜਾ ਕੇ।
ਠੀਕ ਹੈ, ਠੀਕ ਹੈ ਜੀ। ਆ ਉਹੀ ਗੱਲ ਹੁੰਦੀ ਆ ਵੀ ਜਿਵੇਂ ਹਰੇਕ ਨੂੰ ਘਰੇ ਆਪਦਾ ਪਸ਼ੂ ਜਾਂ ਆਪਦੀ ਘੋੜੀ ਆਪਾਂ ਕਹਿ ਦਿੰਦੇ ਬਾਈ ਹਨਾ, ਵੀ ਘੋੜੀ ਘਰੇ ਖੜੀ ਤਾਂ ਘੰਟੇ ਲੱਗੀ ਜਾਂਦੀ ਆ, ਘੋੜੀ ਨੂੰ ਜਦੋਂ ਘੋੜੀਆਂ 'ਚ ਲਿਜਾ ਕੇ ਭਜਾਉਂਦੇ ਆ ਹਨਾ, ਉੱਥੇ ਪਤਾ ਲੱਗਦਾ ਹੁੰਦਾ ਵੀ ਇਹਦੀ ਰੇਸ ਕਿੰਨੀ ਕੁ ਅੱਗੇ ਨਿਕਲਦੀ ਆ ਕਿ ਨਾ।
ਹਾਂ ਹਾਂ, ਘੰਟੇ ਦੀ। ਹਾਂ, ਤੇ ਰੇਸ ਕਿੰਨੀ। ਹਾਂ ਹਾਂ,
ਤੇ ਮਨ 'ਚ ਬਾਈ ਕਹਿੰਦਾ ਵੀ ਐਡਾ ਤਾਂ ਹੈ ਨਹੀਂ ਦੀ ਖਿਆਲ ਵੀ ਆਪਾਂ ਪਹਿਲਾਂ ਪਹਿਲਾ ਨੰਬਰੇ ਚੱਕ ਲਾਂਗੇ ਉੱਥੋਂ ਹਨਾ, ਕਿਉਂਕਿ ਜਿਹੜੇ ਬਰੀਡਰ ਹੁੰਦੇ ਨੇ ਬਾਈ ਉਹ ਤਾਂ ਹਰੇਕ ਪੱਖ ਤੋਂ ਸੋਧ ਕੇ ਲੈ ਕੇ ਜਾਂਦੇ ਨੇ, ਸਿੰਗ ਸੁੰਗ ਬਣਵਾ ਕੇ ਤੇ
ਚੱਕ ਲਾਂਗੇ। ਹਾਂ ਜੀ, ਜਾਂਦੇ ਨੇ। ਹੂੰ,
ਇਹਦਾ ਕੋਈ ਸਿੰਘ ਨਹੀਂ ਬਣਾ, ਕੋਈ ਸਿੰਘ ਨਹੀਂ ਬਣਾ ਦੇ, ਕੋਈ ਪੈਰ ਨਹੀਂ ਬਣਾਏ ਇਹਨਾਂ ਨੇ।
ਹੋਰ ਹਰੇਕ ਪਾਸਿਓਂ। ਠੀਕ ਹੈ ਜੀ।
ਹਾਂ,
ਆ ਤੇ ਬਿਨਾਂ ਸਿੰਗ ਬਣਵਾਏ ਤੇ ਬਿਨਾਂ ਪੈਰ ਬਣਵਾਈ ਬਾਈ ਕਹਿੰਦਾ ਇਹਨੇ ਪਹਿਲਾ ਨੰਬਰ ਚੱਕਿਆ। ਫਿਰ ਜਦੋਂ ਪਹਿਲਾ ਨੰਬਰ ਬਾਈ ਲਾਉਂਚ ਕਰਿਆ ਉੱਥੇ ਖੁਸ਼ੀ ਮਨ ਨੂੰ ਕਿੰਨੀ ਕੋਈ
ਬਹੁਤ ਬਹੁਤ ਜ਼ਿਆਦਾ ਹੋਈ ਹੈ ਜੀ ਆਪਾਂ ਨੂੰ।
ਆ। ਪਿੰਡ ਫਿਰ ਕਿਵੇਂ ਹੋਇਆ ਸਵਾਗਤ ਜਦੋਂ ਲੈ ਕੇ ਆਏ?
ਹਾਂ, ਪਿੰਡ ਤਾਂ ਲਾ ਲਓ ਜੀ ਬਹੁਤ ਵਧੀਆ ਐਨ ਆਪਣਾ ਉਹਨਾਂ ਸਨਮਾਨਿਤ ਕਰਿਆ
ਠੀਕ ਹੈ ਜੀ,
ਪਿੰਡ ਨੂੰ ਹੋ ਗਈ
ਭੈਣ ਭਾਈਆਂ ਨੇ, ਬਹੁਤ
ਠੀਕ
ਸਾਰੇ ਪਿੰਡ
ਵਧੀਆ।
ਹੈ ਜੀ।
ਹਾਂ,
ਤੇ ਹੋਰ ਆਪਣੇ ਕੋਲੇ ਕੋਈ ਹੈਗਾ ਤਿਆਰ ਕੱਟਾ ਅੱਗੇ?
ਨਹੀਂ ਇਹਦਾ ਬੱਚਾ ਨਹੀਂ ਗਾ ਬਣ ਰਿਹਾ ਜੀ।
ਠੀਕ ਹੈ ਜੀ।
ਹਾਂ, ਤੇ ਹਜੇ ਛੋਟੀਆਂ ਕੱਟੀਆਂ ਹੀ ਨੇ, ਜਾਣੀ ਕਿ ਉਹਨਾਂ ਦਾ ਹਜੇ
ਇਹਦੀਆਂ ਇੱਕ ਦੋ ਕੱਟੀਆਂ ਆਈਆਂ ਆਪਣੇ ਘਰੇ?
ਕੱਟੀਆਂ ਨੇ, ਕੱਟੀਆਂ ਹੈਗੀਆਂ ਨੇ, ਕੱਟੀਆਂ ਛੋਟੀਆਂ ਨੇ।
ਹਾਂ।
ਆ ਇਹਦੀਆਂ ਇੱਕ ਦੋ ਕੱਟੀਆਂ ਵੀ ਦਿਖਾਊਂਗਾ ਕੇਰਾਂ ਬਾਈ ਇਹਨੂੰ ਤੋਰੀ। ਉਹ ਉਹ ਬਾਈ ਸਾਂਭਦਾ ਮੇਨ ਕੰਮ ਉਹਦਾ, ਜਿਹੜਾ ਪਰਲੇ ਪਾਸੇ ਖੜਾ ਸੱਜਣ ਉਹ ਕਰਦਾ ਇਹਦੀ ਸਾਂਭ ਸੰਭਾਲ, ਪਰ ਉਹਦੇ ਨਾਲੋਂ ਇਹ ਹੁਣ ਵੱਡਾ ਹੋ ਗਿਆ ਜ਼ਿਆਦੇ ਹਨਾ। ਹਾਂ, ਉਹ ਬਾਈ ਨਾਲੋਂ ਵੀ ਦੋ ਫੁੱਟ ਟੱਪ ਗਿਆ ਹੋਊ ਮੇਰਾ ਖਿਆਲ ਹੈ।
ਹੋਰ।
ਕੱਦ ਕਿੰਨਾ ਕੁ ਹੋਊ ਇਹਦਾ?
ਛੇ ਦੇ।
ਕੱਦ ਤਾਂ ਦੇਖੋ ਜੀ ਛੇ ਤੋਂ ਥੋੜਾ ਮੋਟਾ ਘੱਟ ਹੋ ਸਕਦਾ ਜੀ।
ਠੀਕ, ਨੁਕਰੇ ਬਸ਼ੇਰੇ ਜਿੰਨਾ ਹੈਗਾ,
ਹਾਂ ਹਾਂ ਜੀ, ਬਸ਼ੂਨਾ ਜੀ ਨਾ ਪੂਰਾ ਐਨ ਵਧੀਆ ਐਨ ਫੁੱਲ ਵਾਲੇ ਜਿੰਨਾ।
ਨੁਕਰੇ ਬਸ਼ੇਰੇ ਦੇ ਗੇੜ ਆ ਗਿਆ।
ਹਾਂ,
ਇਹਦਾ ਮੁੰਡਾ ਬਰਾਬਰ ਖੜਾ ਹੈ।
ਤੇ ਤੁਹਾਡਾ ਕੱਦ ਕਿੰਨਾ ਆਪ ਲਵੇ ਖੜ ਕੇ ਦੇਖ ਲਓ ਮਾੜਾ, ਤੁਹਾਨੂੰ ਆਪ ਹੀ ਪਤਾ ਲੱਗ ਜਾਣਾ ਵੀ ਹਾਂ ਕੀ ਹੇਟ ਆ।
ਠੀਕ ਹੈ ਗੱਲ। ਹਾਂ, ਮੇਰੇ ਕੱਦ ਦੇ ਹਿਸਾਬ ਨਾਲ ਆਈਡੀਆ ਆਈਡੀਆ ਕਰਾ ਦੇਣਾ ਮੈਂ ਇਹਦਾ।
ਮੈਥੋਂ ਤਾਂ ਵੱਡਾ ਹੋਊਗਾ, ਮੈਂ ਕਹਿੰਦਾ ਫੁੱਟੇ ਵੱਡਾ ਹੋਊਗਾ ਜਿਵੇਂ ਸਿਰ ਚੱਕੀ ਖੜਾ ਤਾਂ। ਹਾਂ, ਤੇ ਬਾਕੀ ਸਭ ਤੋਂ ਮੇਨ ਗੱਲ ਆ ਯਾਰ ਸੁਭਾਅ, ਇਹਦਾ ਸੁਭਾਅ ਠੰਡਾ, ਕਿਉਂਕਿ ਇਹਦਾ ਸੁਭਾਅ ਵੀ ਠੰਡਾ, ਇਹਦੇ ਬੱਚੇ ਵੀ ਠੰਡੇ ਆਉਣਗੇ ਤੇ ਫਿਰ ਉਹ ਦੁੱਧ ਵੀ ਲੰਬਾ ਟਾਈਮ ਦੇਣਗੇ ਜਦੋਂ ਉਹਨਾਂ ਦਾ ਸੁਭਾਅ ਵੀ ਠੰਡਾ ਹੋਊਗਾ।
ਹਾਂ ਜੀ ਹਾਂ,
ਤੇ ਸਭ ਤੋਂ ਮੇਨ ਗੱਲ ਜਿਹੜੀ ਆ ਗਈ ਬਾਈ, ਇਹਦੇ ਚ ਬਰੀਡ ਆ ਗਈ, ਸੌ ਦਾ ਸੌ ਬਰੀਡ ਚ ਇਹ ਪੂਰਾ, ਤਾਂ ਹੀ ਇਹ ਪੂਰੇ ਆਪਾਂ ਕਹਿ ਸਕਦੇ ਹਾਂ ਵੀ ਭਾਰਤ ਚੋਂ ਕੱਟਾ ਪਹਿਲੇ ਨੰਬਰ ਤੇ ਆਇਆ ਬਾਈ।
ਹਾਂ ਜੀ ਹਾਂ, ਬਿਲਕੁਲ।
ਲੈ ਬਾਈ ਤੋਰੀ ਕੇਰਾ ਨੂੰ ਲੰਬਾ ਜਿਹਾ ਇਹਨੂੰ ਤੋਰ ਕੇ ਗੇੜਾ ਦਵਾ ਦੇ, ਜਗ੍ਹਾ ਦਾ ਜ਼ਰੂਰ ਆ ਭਾਸ਼ਾ ਨਹੀਂ ਤੁਹਾਨੂੰ ਮੈਂ ਲੰਬਾ ਤੋਰ ਕੇ ਦਿਖਾਉਂਦਾ, ਤੇ ਬਾਕੀ ਇਹਦੇ ਸ਼ਾਰਟ ਮੈਂ ਲੈ ਕੇ ਹਰੇਕ ਪੱਖ ਤੋਂ ਤੁਹਾਨੂੰ ਦਿਖਾ ਦੂੰਗਾ।
ਆ ਜਾ ਸੋਮੂ,
ਬਾਡੀ ਬੂਡੀ ਤੋਂ ਬਾਈ ਆ ਲਾਹੀ ਇਹਦੀ ਫੁਲਕਾਰੀ, ਹੁਣ ਬਾਡੀ ਵੀ ਦਿਖਾ ਦੇ ਉੱਤੋਂ ਇਹਦੀ ਫੁਲਕਾਰੀ ਵੀ ਲਾ ਦੇ, ਇਹਦੀ ਬਾਡੀ ਵੀ ਦਿਖਾ ਦੇ।
ਰੋਕ ਸੋਮੂ।
ਸਾਹਮਣਾ ਤਾਂ ਮੈਂ ਕਹਿੰਦਾ ਇਹ ਕਈ ਬੰਦਿਆਂ ਨੂੰ ਪੈਂਦਾ ਹੋਊ ਬਾਈ, ਹਨਾ?
ਖੂਨਾ ਵਾਲਾ ਦਾ
ਠੀਕ ਹੈ ਗੱਲ। ਹੁਣ ਇਹਦਾ ਕੱਦ ਕਰੀ ਇਧਰੋਂ ਵੀ ਦਿਖਾ ਦੀ, ਉਹ ਜਦੋਂ ਕਸਿਆਰ ਜੀ ਜਗ੍ਹਾ ਤੇ, ਕਸਿਆਰ ਜੀ ਜਗ੍ਹਾ ਤੇ ਕਰੀ ਬਾਈ, ਐ ਨੂੰ ਐ ਨੂੰ ਤੋੜ ਦੇ ਮਾੜਾ ਗਾ ਨੂੰ।
ਤੇ ਉਹਨੂੰ ਕਹਦੇ ਥੋੜਾ ਥੱਲੇ ਸ਼ੋਟ ਨਾ ਮਾਰ।
ਹਾਂ ਹਾਂ, ਕੋਈ ਨਹੀਂ ਕੋਈ ਨਹੀਂ ਕੋਈ ਨਹੀਂ ਕੋਈ ਨਹੀਂ, ਐ ਨੂੰ ਤੋੜ ਦੇ ਮਾੜਾ ਜਿਹਾ, ਤੇ ਇੱਥੇ ਰੋਕ ਲਾ, ਇੱਥੇ ਰੋਕ ਲਾ।
ਆ ਆ ਜਾ, ਰੋਕ ਸੋਮੂ।
ਇਧਰੋਂ ਕੱਦ ਦਿਖਾ ਗਿਆ ਦਿਖਦਾ ਮੈਂ ਆ ਮਾੜਾ ਮੋਟੀ ਦਿਖਦਾ, ਕਿਉਂਕਿ ਕੱਦ ਵੀ ਫੁੱਲ ਆ। ਇੱਕ ਗੱਲ ਹੋਰ ਦੱਸ ਦਿੰਦਾ, ਨਾਰਮਲ ਮੱਝਾਂ ਚੋਂ ਬੱਚੇ ਵੀ ਇਹ ਟੌਪ ਦੇ ਪਾਊਗਾ, ਪੂਰੇ ਟੌਪ ਕਲਾਸ। ਇੱਕ ਮੇਰੀ ਸਲਾਹ ਐ ਰਹੂਗੀ ਵੀ ਜਿਹੜੀਆਂ ਪਹਿਲਣਾ ਜਿਆਦੇ ਛੋਟੀਆਂ ਕੱਟੀਆਂ ਨੇ ਬਾਈ, ਉਹਦੇ ਤੇ ਸੀਮਨ ਇਹਦਾ ਹਨਾ ਘੱਟ ਵਰਤ ਕੇ ਦੇਖਿਓ, ਜਿਆਦੇ ਛੋਟੀਆਂ ਆ ਗਈਆਂ ਜਿਹੜੀਆਂ, ਕਿਉਂਕਿ ਇਹਦੇ ਬੱਚੇ ਆਉਣਗੇ ਵੱਡੇ ਸਾਈਜ਼ ਦੇ, ਉਹਨਾਂ ਨੂੰ ਸੂਣ 'ਚ ਸਮੱਸਿਆ ਆ ਸਕਦੀ ਆ ਪਹਿਲਣਾ ਨੂੰ, ਜਿਹੜੀਆਂ ਛੋਟੇ ਕੱਦ ਕਾਠ ਦੀਆਂ ਹੋਣਗੀਆਂ।
ਹੂੰ ਹਾਂ ਜੀ ਹਾਂ, ਸਹੀ ਗੱਲ ਆ।
ਵੱਡੀਆਂ ਮੱਝਾਂ ਦੇ ਤੁਸੀਂ ਵਰਤ ਸਕਦੇ ਹੋ। ਉਹ ਬਾਈ ਹੋਰਾਂ ਨੇ ਹੀਰੀ ਲਕੋ ਰੱਖਿਆ ਸੀ ਸਾਡੇ ਏਰੀਏ 'ਚ, ਅੱਜ ਇਹ ਦਰਸ਼ਨ ਹੋਏ ਨੇ ਇਹਦੇ। ਤੋਰੀਆਂ ਇਹਨੂੰ ਕੇਰਾਂ ਹੋਰ ਤੋਰ ਦੇ ਬਾਈ।
ਆ ਜਾ ਸੋਮੂ,
ਹਾਂ, ਕੱਦ ਵੱਡਾ ਆ ਗਿਆ, ਫੁੱਲ ਵੱਡਾ, ਲੰਬਾਈ ਲੰਬੂਈ ਵੀ ਫੁੱਲ ਆ ਗਈ।
ਚੱਲ ਚੱਲ, ਆਇਆ ਆਇਆ ਸੋਮੂ, ਚੱਲ ਚੱਲ
ਛੋਟੇ ਹਾਥੀ 'ਚ ਤਾਂ ਨਹੀਂ ਚੜਨਾ ਇਹ, ਪੂਰੀ ਗੱਡੀ 'ਚ ਮਸਾਂ ਆਉਂਦਾ ਹੋਊਗਾ ਨਾ, ਪੂਰੀ ਗੱਡੀ 'ਚ ਵੀ ਬਾਈ ਕਹਿੰਦਾ ਮਸ ਪਲਟਾ ਦੂੰ, ਕਹਿੰਦਾ ਗੱਡੀ ਨੂੰ ਐ ਕਹਿੰਦਾ ਵੀ ਗੱਡੀ 'ਚ ਛੋਟੀ 'ਚ ਤਾਂ ਮਸਾਂ ਹੀ ਆਉਂਦਾ ਇਹ।
ਚੱਲ ਚੱਲ
ਉਮਰ ਹੋ ਗਈ ਸਵਾ ਪੰਜਾਂ ਸਾਲਾਂ ਦੀ, ਫਾਦਰ ਆ ਗਿਆ ਇਹਦਾ ਖਲੀ, ਤੇ ਇਹਦੀ ਮਾਂ ਦਾ ਜਿਹੜਾ ਰਿਕਾਰਡ ਆ ਬਾਈ ਕਹਿੰਦਾ ਪਹਿਲਣ ਦਾ ਉਹ ਹੈਗਾ ਸੱਜਣੋਂ ਸੋਲਾਂ ਲੀਟਰ ਦਾ ਪਹਿਲਣ ਕੱਟੀ ਦਾ।
ਚੱਲ ਚੱਲ ਚੱਲ, ਆ ਜਾ ਆ ਜਾ ਸੋਮੂ, ਅੱਗੇ ਚੱਲ,
ਦੂਜੇ ਸੂਏ ਬਾਈ ਹੋਰਾਂ ਨੇ ਇਹ ਕੱਟਾ ਲਿਆ ਤੇ ਉਸ ਤੋਂ ਬਾਅਦ ਸੇਲ ਕਰਤੀ। ਤੇ ਸਭ ਤੋਂ ਖੁਸ਼ੀ ਦੀ ਗੱਲ ਸਾਡੇ ਵਾਸਤੇ ਇਹ ਆ ਵੀ ਇਹ ਸਾਡੇ ਇਲਾਕੇ 'ਚ ਖੜਾ
ਬਸ ਰੁਕ ਸੋਮੂ।
ਆ, ਮੇਰੇ ਏਰੀਏ 'ਚ ਖੜਾ ਤੇ ਹੈਗਾ ਵੀ ਬਾਈ ਜੈਡ ਬਲੈਕ ਹੀ ਆ ਹਨਾ, ਪੂੰਜੜ ਤੱਕ ਵੀ ਜੈਡ ਬਲੈਕ ਆ ਗਿਆ।
ਹਾਂ ਜੀ ਹਾਂ, ਜੈਡ ਬਲੈਕ ਹੈ ਜੀ, ਬਿਲਕੁਲ ਹੀ ਸਾਰਾ ਜੀ। ਹਾਂ,
ਪੂਛ ਵੀ ਦਿਖਾ ਦੀ ਓਏ, ਪੂੰਜੜ ਤੱਕ ਵੀ ਜੈਡ ਬਲੈਕ ਹੀ ਆ ਗਿਆ, ਤੇ ਸੁਭਾਅ ਦਾ ਵੀ ਠੰਡਾ ਆ ਗਿਆ। ਤੇ ਖੁਰਾਕ ਇਹਦੀ ਕੀ ਆ ਬਾਈ?
ਖੁਰਾਕ ਤਾਂ ਇਹ ਦੇਖੋ ਜੀ, ਇਹਨੇ ਦੂਜੇ ਸੂਏ 'ਚ ਮੱਝ ਦਾ ਸਾਰਾ ਦੁੱਧ ਪੀਤਾ ਜੀ, ਪਹਿਲਾ ਨੰਬਰ ਤਾਂ ਇਹਨੇ।
ਠੀਕ ਆ ਜੀ ਗੱਲ,
ਤੇ ਹਾਂ ਜੀ, ਤੇ ਬਾਅਦ 'ਚ ਇਹਨੂੰ ਲਾ ਲਓ ਥੋੜਾ ਇੱਕ ਤਾਂ ਕੇਲਾ ਤੇ ਗਾਜਰ, ਤੇ ਬਾਕੀ ਆਮ ਦੇਸੀ ਖੁਰਾਕ, ਜਾਣੀ ਕਿ ਕੋਈ ਆਪਾਂ ਨੇ ਕੋਈ ਹੋਰ ਨਹੀਂ, ਉਹ ਲਾ ਲਓ ਜੀ, ਕੋਈ ਬਾਹਲੀ ਜ਼ਿਆਦਾ ਨਹੀਂ, ਨਾਰਮਲੀ ਖੁਰਾਕ ਤੇ ਹੋਇਆ ਵਧੀਆ ਐਨ, ਜਾਣੀ ਕਿ ਠੀਕ।
ਠੀਕ ਆ ਜੀ, ਠੀਕ ਆ ਜੀ। ਉਹ ਕਿੰਨੀ ਕੁ ਮਾਤਰਾ ਚ ਦਿੰਦੇ ਰਹੇ ਆਪਾਂ? ਠੀਕ ਹੈ, ਠੀਕ ਹੈ ਜੀ।
ਹਾਂ ਜੀ।
ਤੇ ਬਾਕੀ ਮਹਾਂ ਬਾਹਲੇ ਸੱਜਣ ਕਹਿੰਦੇ ਨੇ ਵੀ ਅਸੀਂ ਸੇਬ ਪਾ ਕੇ ਪਾਲਦੇ ਰਹੇ ਹਾਂ,
ਨਾ ਨਾ ਜੀ, ਸਿਓ ਤਾਂ ਬਿਲਕੁਲ ਹੀ ਨਹੀਂ ਖਾਂਦਾ ਇਹ।
ਸੇਬਾਂ ਵਾਲਾ ਸਿਸਟਮ ਤਾਂ ਨਹੀਂ ਕਰਿਆ ਆਪਾਂ ਨੇ ਕੋਈ?
ਨਾ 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 ਨਾ, ਸਿਓ ਖਾਂਦਾ ਹੀ ਨਹੀਂ ਇਹ।
ਠੀਕ ਹੈ ਜੀ।
ਇਹ ਖਾਂਦਾ ਇਕੱਲਾ ਕੇਲਾ ਤੇ ਗਾਜਰ ਹੀ ਆ।
ਹਾਂਜੀ, ਗਾਜਰਾਂ
ਸੌ ਤੇ ਲੱਗੀ ਨਹੀਂ ਘੱਟ।
ਨਾ ਨਾ
ਸੂਆ ਵੀ ਤੇ ਛੋਲੇ ਜਾਂ
ਤੇ ਕੇਲੇ।
ਹਾਂ ਹਾਂ ਜੀ, ਦੇਸੀ ਖੁਰਾਕਾਂ ਹੀ ਬਸ।
ਸੋਇਆਬੀਨ ਤੇ ਛੋਲੇ, ਉਹਦਾ ਫਿਰ ਤੁਹਾਨੂੰ ਪਤਾ ਭਲਵਾਨਾਂ ਵਾਲੀ ਖੁਰਾਕ ਆ ਗਈ।
ਹਾਂ ਜੀ ਹਾਂ, ਦੇਸੀ ਕੋਈ ਜਾਣੇ ਕਿ ਆਪਾਂ ਨੇ ਜ਼ਰੂਰੀ ਹੈ ਜੀ।
ਆ ਮਰਦਾਂ ਵਾਸਤੇ ਉਹ ਖੁਰਾਕ ਜ਼ਰੂਰੀ ਵੀ ਆ ਬਾਈ।
ਹਾਂ,
ਲੰਬਾਈ ਲੰਬੂਈ ਵੀ ਮਤਲਬ ਪੰਦਰਾਂ ਫੁੱਟ ਵਾਂਗੂ ਨਾ,
ਹੂੰ
ਲੰਬਾ ਜੇ ਫੀਤਾ ਹੁੰਦਾ ਤੁਹਾਨੂੰ ਮੈਂ ਦਿਖਾ ਵੀ ਦਿੰਦਾ ਮਾਰ ਕੇ
ਸਾਢੇ ਚੌਦਾਂ ਚੌਦਾਂ
ਕੋਈ ਪਤਾ ਨਹੀਂ।
ਹੁਣ।
ਹੂੰ
ਬਾਕੀ ਕੁਆਲਿਟੀ ਤੁਹਾਨੂੰ ਇਹਦੀ ਦੱਸਦੀ ਆ। ਟੀਕੇ ਨੇ ਜਿਹੜੇ ਇਹਦੇ ਟੀਕੇ ਬਾਈ ਕਹਿੰਦਾ ਪੰਜਾਂ ਸੱਤਾਂ ਦਿਨਾਂ 'ਚ ਹਨਾ ਤਿਆਰ ਹੋ ਜਾਣਗੇ, ਆ ਤਿਆਰ ਕਰਵਾ ਦਾਂਗੇ।
ਹਾਂ ਜੀ ਹਾਂ, ਤਿਆਰ ਬਿਲਕੁਲ ਕਰਵਾ ਲਾਂਗੇ।
ਤੇ ਸੁਭਾਅ ਦਾ ਵੀ ਠੰਡਾ ਤੇ ਪਿਓਰ ਮੁਰਾ ਚ ਆ ਗਿਆ। ਸਥਾਨ ਇਹਨੇ ਪਹਿਲਾਂ ਪ੍ਰਾਪਤ ਕਰਿਆ। ਰਿਬਨ ਵੀ ਦਿਖਾ ਦੀ ਗੈਰੀ ਵਿਊ ਕਰਕੇ, ਇੱਥੋਂ ਇੱਥੋਂ ਵਿਊ ਕਰਕੇ ਦਿਖਾ ਦੇ, ਕਿਉਂਕਿ ਇੱਥੇ ਮੋਹਰ ਵੀ ਲੱਗੀ ਹੋਈ ਆ ਡੀਐਫਏ ਵਾਲਿਆਂ ਦੀ।
ਵੱਡਾ ਝੋਟਾ ਜਿਹਾ ਪਹਿਲਾਂ ਕਰਿਆ ਜੀ।
ਤੇ ਇੱਕ ਗੱਲ ਹੋਰ ਦੱਸ ਦੇਣਾ, ਡੀਐਫਏ ਵਾਲਿਆਂ ਦਾ ਵੀ ਧੰਨਵਾਦ ਆ ਜਿਹੜੇ ਸੱਜਣ ਆਪਣੇ bfa ਪਸ਼ੂ ਮੇਲੇ ਵਾਲੇ ਧਨੌਲੇ ਵਾਲੇ ਇੱਥੇ ਮੇਲਾ ਕਰਾਇਆ, ਕਿਉਂਕਿ ਉਹਨਾਂ ਨੇ ਜੇ ਮੇਲਾ ਕਰਾਉਣ ਲੱਗੇ ਤਾਂ ਕਰਕੇ ਬਾਈ ਆਪਣੇ ਏਰੀਆ ਨੂੰ ਸ਼ੌਂਕ ਪੈਦਾ ਹੋ ਗਿਆ ਨਾ, ਕਿਉਂਕਿ ਮੇਲੇ ਜ਼ਰੂਰੀ ਨੇ, ਮੇਲੇ ਜ਼ਰੂਰੀ ਨੇ।
ਹਾਂ ਜੀ ਹਾਂ, ਬਿਲਕੁਲ ਬਿਲਕੁਲ। ਹਾਂਜੀ
ਭਗਵੰਤ ਮਾਨ ਦੇ ਪਿੰਡ ਦੇ ਮੈਂ ਬਿਲਕੁਲ ਨਾਲ ਹੀ ਖੜਾ, ਚਾਰ ਕੁ ਮੀਲ ਹੋਊਗਾ ਉਰੋਂ ਨਾ।
ਬਿਲਕੁਲ, ਹਾਂ ਜੀ, ਲਵੀ ਹੈ ਆਪਣੇ ਸਾਰਾ ਤਿੰਨ ਕਿਲੋਮੀਟਰ
ਉਹਨਾਂ ਨੂੰ ਉਹਨਾਂ ਨੂੰ ਬੇਨਤੀ ਕਰਾਂਗੇ ਵੀ ਹੁਣ ਤੁਸੀਂ ਸਾਡੇ ਏਰੀਏ ਦੇ ਬੰਦੇ ਬਣ ਗਏ, ਤੁਸੀਂ ਕਹਿੰਦੇ ਵੀ ਅਸੀਂ ਛੋਟੇ ਘਰਾਂ 'ਚ ਉੱਠੇ ਆ, ਵੀ ਹੁਣ ਤੁਹਾਨੂੰ ਜ਼ਿਮੀਂਦਾਰ ਦੀ ਮਤਲਬ ਕੰਡੀਸ਼ਨ ਦਾ ਪਤਾ ਹੀ ਆ ਬਾਈ ਹਨਾ, ਵੀ ਮੇਲੇ ਨੇ ਜਿਹੜੇ ਮੇਰੇ ਹਿਸਾਬ ਨਾਲ ਵੀ ਜ਼ਿਲ੍ਹਾ ਪੱਧਰੀ ਸਰਕਾਰੀ ਮੇਲੇ ਵੀ ਚੱਲਣੇ ਚਾਹੀਦੇ ਨੇ ਬਾਈ ਹਨਾ, ਕਿਉਂਕਿ ਜਦੋਂ ਮੇਲੇ ਚੱਲਣਗੇ, ਸੱਜਣ ਮੇਲਿਆਂ 'ਚ ਜਾਣਗੇ, ਉਹਨਾਂ ਨੂੰ ਚੰਗੀ ਕੁਆਲਿਟੀ ਦਾ ਚੰਗੀ ਨਸਲ ਦਾ ਸ਼ੌਂਕ ਬਣੂਗਾ।
ਪਤੀ ਜੀ। ਠੀਕ ਹੈ, ਚੱਲਣੇ ਚਾਹੀਦੇ ਬਿਲਕੁਲ ਜੀ। ਹਾਂ,
ਤੇ ਉਹੀ ਗੱਲ ਆ ਵੀ ਪਹਿਲਣ ਪਹਿਲਣ ਕੱਟੀ ਨਾਰਮਲ ਤਾਂ ਵਿਕੂਗੀ ਸੱਠ ਤੋਂ ਸੱਤਰ ਹਜ਼ਾਰ ਦੀ, ਜੇ ਤੁਸੀਂ ਇਹਦੀਆਂ ਕੱਟੀਆਂ ਲਾਓਗੇ ਉਹ ਵਿਕਣੀਆਂ ਬਾਈ ਸਵਾ ਲੱਖ ਤੋਂ ਲਾ ਕੇ ਡੂਢ ਲੱਖ ਤੱਕ। ਨਾਰਮਲ ਗਿਆਰਾਂ ਬਾਰਾਂ ਕਿਲੋ ਵਾਲੀਆਂ ਮੱਝਾਂ 'ਚੋਂ ਇਹ ਸਾਨ ਚੰਗਾ ਰਿਜ਼ਲਟ ਪਾਊਗਾ।
ਆਰਾਮ ਨਾਲ ਜੀ,
ਜਿਵੇਂ ਬਾਈ ਹੋਰੀ ਇਹਦੀ ਮਾਂ ਦੇ ਦੁੱਧ ਦਾ ਰਿਕਾਰਡ ਦੱਸਦੇ ਨੇ, ਅਸਲੀ ਦੁੱਧ ਦਾ, ਬੂਸਟ ਵਾਲਾ ਸਿਸਟਮ ਨਹੀਂ ਹੈਗਾ, ਇਹ ਅਸਲੀ ਦੁੱਧ ਆ ਬਾਈ ਕਹਿੰਦਾ ਸੋਲਾਂ ਕਿਲੋ ਪਹਿਲਣ ਦਾ ਬਾਈ।
ਪਹਿਲਣ ਦਾ ਜੀ। ਹਾਂ
ਆ ਬੂਸਟ ਵਾਲਾ ਰਿਵਾਜ ਤਾਂ ਹੁਣ ਚੱਲਿਆ, ਇਹ ਅਸਲੀ ਆ।
ਹਾਂ ਜੀ,
ਬਾਕੀ ਤੁਹਾਨੂੰ ਬੂਸਟ ਵਾਲਾ ਪਤਾ ਵੀ ਲੱਗ ਗਿਆ ਮੇਲੇ ਤੇ ਵੀ ਅਠਾਈ ਤੀਹ ਵਾਲਾ ਕੋਈ ਨਹੀਂ ਲੈ ਕੇ ਪਹੁੰਚਿਆ, ਬਾਈ ਤੇਈ ਵਾਲੀ ਮੈਂ ਜਿੱਤੀ ਆ ਬਾਈ ਹਨਾ।
ਬਾਈ ਤੇਈ ਤੇ ਖੜ ਗਏ ਜੀ। ਹਾਂ ਜੀ ਹਾਂ, ਬਹੁਤ ਪਿੱਛੇ।
ਤੇ ਉਹਦੇ ਨਾਲ ਆਮ ਬੰਦਿਆਂ ਦਾ ਉਤਸ਼ਾਹ ਵੀ ਬਣੂਗਾ, ਜਿਹੜੇ ਬੰਦਿਆਂ ਦੇ ਘਰੇ ਵੀਹ ਬਾਈ ਦੰਦੀਆਂ ਨੇ ਉਹ ਮੇਲਿਆਂ 'ਚ ਬਾਈ ਜਾਣੋਂ ਹਟ ਗਏ ਤੇ ਹਨਾ
ਜਦੋਂ ਸੋਲਾਂ ਲੀਟਰ ਜਦੋਂ
ਹਾਂ ਜੀ ਹਾਂ,
ਵੀ
ਸੋਲਾਂ ਲੀਟਰ ਦੁੱਧ ਦਿੱਤਾ ਸੀਗਾ ਉਹ ਆਪਣੇ ਲੇਟੀ ਦੇ ਇੱਕ ਬੜੇ ਮੈਂ ਨਾਲ ਜੀ,
ਲੇਟੀ ਤੇ ਬੜੇਵਿਆਂ ਦੀ ਖਲ ਨਾਲ।
ਬਸ
ਹਾਂ ਜੀ, ਕੋਈ ਆਮ ਜਿਆਦਾ ਕੋਈ ਇਹਨੂੰ ਉਦੋਂ
ਹਾਂ, ਜੇ
ਬੜੇ ਮੈਂ ਨਾਲ
ਵੀ ਐ ਨਹੀਂ ਪਾਈ।
ਖਰਾਕ ਨਾ ਤਾੜੀ ਹੁੰਦੀ ਫਿਰ ਉਹ ਕਰ ਦਿੰਦੀ ਸਤਾਰਾਂ ਅਠਾਰਾਂ ਬਾਈ ਹਨਾ।
ਮੈਂ ਕਹਿੰਦਾ ਜੀ ਜਿਵੇਂ ਲੈਂਦੇ ਨੇ ਆਰਾਮ ਨਾਲ ਲੈ ਸਕਦੇ ਉਹ ਤੋਂ।
ਰਿੰਨ ਵੀ ਲੇਟੀ ਕਰਦੇ ਹੁੰਦੇ ਜੀ, ਉਹਦੇ ਲੇਟੀ ਦੇ ਬੜੇ ਮੈਂ ਬਸ।
ਹੂੰ
ਠੀਕ ਹੈ ਗੱਲ। ਤੇ ਕੇਰਾਂ ਬਾਈ ਇਹਨੂੰ ਗੇੜਾ ਹੋਰ ਦਵਾ ਦੇ ਤੇ ਨਾਲ ਨਾਲ ਤੇਰਾ ਬੋਲ ਦੇ ਮੋਬਾਈਲ ਨੰਬਰ ਜਿਹੜਾ ਹਮੇਸ਼ਾ ਚੱਲਦਾ ਰੱਖੇਗਾ।
ਹਾਂ ਜੀ, ਠੀਕ ਹੈ ਜੀ।
ਆ ਨੰਬਰ ਬੋਲ ਦੋ ਥੋੜਾ ਜਿਹਾ।
ਹਾਂ ਜੀ, ਨੜਿਨਵੇਂ ਇੱਕ ਇਕਵੰਜਾ
ਨੰਬਰ ਬੋਲ ਦੇ।
ਹਾਂਜੀ,
ਬਾਰਾਂ ਛੇ ਚੌਦਾਂ
ਨੜਿਨਵੇਂ ਇੱਕ ਸੌ ਇਕਵੰਜਾ ਬਾਰਾਂ ਛੇ ਸੌ ਚੌਦਾਂ।
ਛੇ ਚੌ। ਠੀਕ, ਉਹ ਦੂਜਾ ਤਾਂ ਦੇਖੋ ਤੇ।
ਦੂਜਾ ਨੰਬਰ ਕਿਹੜਾ ਬਾਈ?
ਨੜਿਨਵੇਂ ਨੜਿਨਵੇਂ ਇੱਕ ਸੌ ਚੁਤਾਲੀ ਸਤਾਈ ਤਿੰਨ ਸੌ ਬਿਆਲੀ ਜੀ।
ਹਾਂ, ਸਤਾਈ ਤਿੰਨ ਬਿਆਲੀ। ਹਾਂ, ਸਤਾਈ ਤਿੰਨ ਬਿਆਲੀ ਐ ਸਮੂਹ।
ਨੜਿਨਵੇਂ ਇੱਕ ਚੁਤਾਲੀ ਸਤਾਈ ਤਿੰਨ ਸੌ ਬਿਆਲੀ। ਤੇ ਬਾਕੀ ਨੰਬਰ ਬਾਈ ਹੋਰਾਂ ਦੇ ਮੈਂ ਵੀਡੀਓ 'ਚ ਹੀ ਚਲਾ ਦੂੰਗਾ। ਸੀਮਨ ਇਹਦਾ ਰੈਡੀ ਹੋ ਜੂ ਪੰਜਾਂ ਸੱਤਾਂ ਦਿਨਾਂ 'ਚ, ਉਹ ਸੰਪਰਕ ਬਾਈ ਨਾਲ ਕਰ ਸਕਦੇ ਨੇ।
ਹਾਂ
ਤੇ ਹੁਣ ਆਪਾਂ ਬਾਈ ਉਦਾਂ ਛੱਡਣਾ ਬੰਦ ਕਰਤਾ ਮੱਝਾਂ ਦੇ।
ਹਾਂ ਜੀ ਹਾਂ, ਹੁਣ ਤਾਂ ਆਪਾਂ ਸੀਮਨ ਲੈਣੇ ਜੀ ਫਿਰ ਆਪਾਂ ਨੇ ਯਾਨੀ ਕਿ ਥੋੜੀ ਮੰਗ ਜਾਇ ਸੀ।
ਹਾਂ, ਮੱਝਾਂ ਤੇ ਮੱਝਾਂ ਤੇ ਛਡਾਉਣ ਵਾਲੇ ਸੱਜਣ ਬਾਈ ਨੂੰ ਨਾ ਪਰੇਸ਼ਾਨ ਕਰਿਓ, ਕਿਉਂਕਿ ਹੁਣ ਇਹਦਾ ਪੰਜਾਂ ਸੱਤਾਂ ਦਿਨਾਂ 'ਚ ਸੀਮਨ ਤਿਆਰ ਹੋ ਜੂ।
ਹਾਂ ਜੀ
ਤੇ ਬਾਕੀ ਆਪਣੇ ਏਰੀਆ ਵਾਲੇ ਜਿੰਨੇ ਏੜ ਗੇੜ ਦੇ ਡਾਕਟਰ ਨੇ ਉਹ ਵੀ ਬਾਈ ਨਾਲ ਸੰਪਰਕ ਕਰ ਲਿਓ। ਸੀਮਨ ਬਾਈ ਤੋਂ ਲੈ ਕੇ ਜਾਇਓ, ਓਰੀਜਨਲ ਸੀਮਨ ਬਾਈ ਦੇ ਘਰੋਂ ਮਿਲੂਗਾ ਇਹਦਾ।
ਹਾਂ ਜੀ ਹਾਂ, ਬਿਲਕੁਲ ਜੀ।
ਤੇ ਬਾਕੀ ਬਾਈ ਜਿਹੜਾ ਸੀਮਨ ਤਿਆਰ ਕਰਾਏਗਾ ਉਹ ਤੇ ਪ੍ਰਿੰਟਿੰਗ ਥੋੜੀ ਵੱਖਰੀ ਕਰਾ ਦੀ, ਕਿਉਂਕਿ ਫਿਰ ਡੁਪਲੀਕੇਸੀ ਨਹੀਂ ਉਹਦੀ ਆਉਣੀ।
ਠੀਕ ਹੈ ਜੀ। ਹਾਂ ਹਾਂ, ਥੋੜੀ ਹਾਂ ਇਹ ਗੱਲ ਸਹੀ ਹੈ ਜੀ।
ਹਾਂ, ਉਹ ਤੇ ਪ੍ਰਿੰਟਿੰਗ ਬਾਈ ਹੋਰੀ ਕਰਾ ਦੇਣਗੇ। ਤੇ ਜਿਹੜੇ ਸੱਜਣ ਨੂੰ ਇਹਦਾ ਸੀਮਨ ਚਾਹੀਦਾ ਹੋਇਆ ਉਹ ਸੰਪਰਕ ਬਾਈ ਨਾਲ ਕਰ ਲਿਓ।
ਹੂੰ ਹੂੰ
ਧੰਨਵਾਦ ਜੀ।
ਠੀਕ।